ਨਸ਼ਿਆਂ ਦਾ ਆਦੀ ਆ, ਉਸ ਨੂੰ ਸਰਕਾਰ ਨੇ
ਤੇ ਵਿਰਾਜਮਾਨ ਦੀ ਧੜਕਣ ਤੇ ਪੰਜਾਬ ਦੀ ਸ਼ਾਨ।
ਜੀ ਨੇ, ਜੋ ਕਿ ਕੌਂਸਲਰ ਵੀ ਨੇ, ਅੱਜ ਇਸ ਮਹਿਫਿਲ ਦੀ ਸ਼ਾਨ, ਇਸ ਪ੍ਰੋਗਰਾਮ
ਜੀਤ ਸਿੰਘ ਯੂਪੀ ਸਾਹਿਬ, ਜੋ ਕਿ ਸਾਡੇ ਖਾਲਸਾ ਦੇ ਅਫਸਰ ਹਨ।
ਦਸ ਲੱਖ ਦੀ ਗ੍ਰਾਂਟ ਵੀ ਮੈਨੂੰ ਦੇ ਗਏ ਨੇ। ਉਹਨਾਂ ਨੇ ਅੱਜ ਮੇਰਾ ਦਿਲ ਜਿੱਤ ਲਿਆ ਤੇ ਜਿਹੜੀ ਮੈਨੂੰ ਜੋ ਮੈਨੂੰ ਨਹੀਂ ਉਮੀਦ ਸੀਗੀ ਵੀ ਸ਼ਾਇਦ ਕਿਤੇ ਕਹਿ ਦੇਣ।
ਬਹੁਤ ਵੱਡਾ ਰੋਲ ਅਦਾ ਕੀਤਾ ਜੀ, ਕਿਉਂਕਿ ਉਹਨਾਂ ਨੇ ਆਪਣੇ ਪਿੰਡਾਂ ਦੀ ਜਿਹੜੀ ਹੈ ਉਹ ਚ- ਘੇਰੇਬੰਦੀ ਕੀਤੀ ਹੈ ਔਰ ਆਪਣੇ ਪਿੰਡਾਂ ਦੀ ਘੇਰੇਬੰਦੀ ਕਰਕੇ ਉਹਨਾਂ ਨੇ ਪਿੰਡ ਦੇ ਵਿੱਚ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੌਮ ਨੂੰ, ਉਸ ਰਾਜ ਨੂੰ ਹੌਲੀ ਹੌਲੀ ਆਪਣੀ ਲਪੇਟ। ਨਸ਼ੇ ਦਾ ਪ੍ਰਕੋਪ ਚੱਲ ਰਿਹਾ, ਨਸ਼ੇ ਦਾ ਪ੍ਰਕੋਪ ਵਗ ਰਿਹਾ ਜਿਹੜਾ ਸੀ ਨਸ਼ਿਆਂ ਦਾ ਆਦੀ ਆ, ਉਸ ਨੂੰ ਸਰਕਾਰ ਨੇ ਇੱਕ ਬਿਮਾਰ ਸਮਝਿਆ, ਕਿਉਂਕਿ ਜੇ ਉਹਨੂੰ ਪਤਾ ਹੋਵੇ ਕਿ ਮੈਂ ਗਲਤ ਕੰਮ ਕਰ ਰਿਹਾ, ਫਿਰ ਤਾਂ ਉਹ ਕਰੇ ਹੀ ਨਾ। ਸੋ ਉਸ ਵਿਅਕਤੀ ਵਿਸ਼ੇਸ਼ ਨੂੰ, ਜਿਹੜਾ ਵੀ ਵਿਅਕਤੀ ਨਸ਼ਿਆਂ ਦਾ ਆਦੀ ਆ, ਉਸ ਨੂੰ ਇੱਕ ਬਿਮਾਰ ਸਮਝਿਆ ਗਿਆ, ਉਸ ਨੂੰ ਮੈਡੀਕਲ ਸਹੂਲਤ ਦੇਣੀ ਹੈ, ਉਸ ਦਾ ਡਾਕਟਰੀ ਇਲਾਜ ਕਰਵਾਉਣਾ। ਉਹਨਾਂ ਦੇ ਦਸ ਪੰਦਰਾਂ ਸਾਲ ਅਜਾਏ ਨਸ਼ੇ 'ਚ ਗਵਾ ਲਏ ਹੁੰਦੇ ਨੇ, ਕਾਰੋਬਾਰ ਕੋਈ ਹੁੰਦਾ ਨਹੀਂ, ਕਿੱਤਾ ਕੋਈ ਹੁੰਦਾ ਨਹੀਂ। ਸੋ ਉਸ ਲਈ ਸਰਕਾਰ ਨੇ ਕਿੱਤਾ ਮੁਖੀ ਕੋਰਸ ਕਰਵਾਉਣਾ ਉਸ ਨੂੰ ਉਸ ਨੂੰ ਕੋਈ ਛੇਤੀ ਭਰੋਸਾ ਨਹੀਂ ਕਰਦਾ ਜੋ ਇਸ ਦਲਦਲ ਚੋਂ ਨਿਕਲਦਾ ਸਰਕਾਰ ਕਰਨਾ। ਸੋ ਉਸ ਲਈ ਸਰਕਾਰ ਚੱਲੀ ਹੈ। ਜਿਹੜਾ ਵੀ ਕੋਈ ਵਿਅਕਤੀ ਨਸ਼ਾ ਛੱਡ ਦੂਗਾ, ਜਿਸ ਵਾਰਡ ਦੇ ਵਿੱਚੋਂ ਨਸ਼ਾ ਮੁਕਤ ਹੋ ਜਾਊਗਾ, ਦਰਜਾ ਦੇਣਾ, ਵਿਸ਼ੇਸ਼ ਦਰਜਾ ਦੇਣਾ।
ਸਟੇਜ ਤੇ ਵਿਰਾਜਮਾਨ ਦੀ ਧੜਕਣ ਤੇ ਪੰਜਾਬ ਦੀ ਸ਼ਾਨ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਣ ਜੀ, ਕੈਬਨਿਟ ਮੰਤਰੀ ਪੰਜਾਬ, ਪੋਂਪੀ ਜੀ ਜੋ ਇਹਦੇ ਇਹਦੇ ਨਸ਼ਾ ਯੁੱਧ ਦੇ ਇੰਚਾਰਜ ਨੇ, ਐਸਡੀਐਮ ਸਾਹਿਬ ਤੇ ਆਏ ਹੋਏ ਵਾ- ਵਾਰਡ ਨੰਬਰ ਅੱਠ ਦੇ ਸਾਰੇ ਸਮੂਹ।
ਜੀ ਨੇ, ਜੋ ਕਿ ਕੌਂਸਲਰ ਵੀ ਨੇ, ਅੱਜ ਇਸ ਮਹਿਫਿਲ ਦੀ ਸ਼ਾਨ, ਇਸ ਪ੍ਰੋਗਰਾਮ ਦੇ ਮੁਖੀ ਸਾਡੇ ਮੁੱਖ ਮਹਿਮਾਨ ਸਰਦਾਰ ਤਰੁਣਪ੍ਰੀਤ ਸਿੰਘ, ਕੈਬਨਿਟ ਮਿਨਿਸਟਰ, ਜੋ ਕਿ ਸਾਡੇ ਦਰਮਿਆਨ ਪਹੁੰਚੇ।
ਚਰਨਜੀਤ ਸਿੰਘ ਯੂਪੀ ਸਾਹਿਬ, ਜੋ ਕਿ ਸਾਡੇ ਖਾਲਸਾ ਦੇ ਅਫਸਰ ਹਨ। ਸਾ ਜੀ।
ਲੋਕਾਂ ਨੇ ਬਦਲਾਅ ਕੀਤਾ, ਇਹ ਅਕਾਲੀਆਂ ਨੂੰ ਤੋਰਿਆ, ਭਾਜਪਾ ਵਾਲਿਆਂ ਨੂੰ। ਲੋਕਾਂ ਨੇ ਸੋਚਿਆ ਚਲੋ ਐ ਕਰੋ, ਹੱਥ ਪੰਜੇ ਨੂੰ ਆ ਦੁਆਰਤੀ, ਰਾਹੁਲ ਗਾਂਧੀ ਦੀ ਪਾਰਟੀ ਨੂੰ ਆ ਦੁਆਰਤੀ, ਆ ਉਰੇ ਕੋਟਲੀ ਉਹਨਾਂ ਦੀ ਪਾਰਟੀ ਨੂੰ ਵੋਟਾਂ ਪਾ ਕੇ ਦੇਖ ਲਓ, ਸ਼ਾਇਦ ਕੁਛ ਸੁਧਾਰ ਦੇਣਗੇ। ਵੋਟਾਂ ਪਾਈਆਂ, ਜਿੱਦਣ ਵੋਟਾਂ ਪੈਣੀਆਂ ਸੀ ਨਾ, ਉਸ ਤੋਂ ਪਹਿਲਾਂ ਡੇਰਾ ਆਪਣਾ ਉਹ ਤਲਵੰਡੀ ਸਾਬੋ ਦੀ ਧਰਤੀ, ਤਲਵੰਡੀ ਸਾਬੋ ਦੀ ਧਰਤੀ, ਕੈਪਟਨ ਅਮਰਿੰਦਰ ਸਿੰਘ ਹੱਥ 'ਚ ਗੁਟਕਾ ਸਾਹਿਬ ਫੜ ਕੇ, ਹੱਥ 'ਚ ਗੁਟਕਾ ਸਾਹਿਬ ਫੜਿਆ ਹੋਇਆ ਔਰ ਮੱਥੇ ਨੂੰ ਗੁਟਕਾ ਸਾਹਿਬ ਲਾ ਰਿਹਾ। ਮੱਥੇ ਨੂੰ ਗੁਟਕਾ ਸਾਹਿਬ ਲਾ ਕੇ ਕਹਿੰਦਾ, ਮੈਂ ਗੁਰਬਾਣੀ ਦੀ ਸਹੁੰ ਖਾਨਾ, ਕਹਿੰਦਾ ਮੇਰੀ ਸਰਕਾਰ ਬਣਾ ਦਿਓ। ਇਹ ਸਾਰੇ ਉਹਦੇ ਨਾਲ ਲਏ ਹੋਏ ਸੀ, ਆਹ ਜਿਹੜੇ ਅਚੁਰੇ ਤੁਰੇ ਫਿਰਦੇ ਨੇ ਖੰਨੇ 'ਚ ਵੀ, ਇਹ ਨਾਲ ਸੀ ਉਹਦੇ, ਉਹ ਸਟੇਜ ਤੇ ਖੜੇ। ਦੇਖੋ ਤੁਸੀਂ, ਕਹਿੰਦੇ ਅਸੀਂ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਆ, ਕਹਿੰਦਾ ਸਾਨੂੰ ਤਿੰਨ ਮਹੀਨੇ ਦੇ ਦਿਓ, ਸਰਕਾਰ ਬਣਨ ਤੋਂ ਬਾਅਦ ਤੋਂ ਅਸੀਂ ਪੰਜਾਬ ਚੋਂ ਚਿੱਟਾ, ਪੰਜਾਬ ਤੋਂ ਨਸ਼ਾ ਖਤਮ ਕਰ ਦਿਆਂਗੇ। ਲੋਕਾਂ ਨੇ ਯਕੀਨ ਕਰ ਲਿਆ, ਲੋਕਾਂ ਨੇ ਯਕੀਨ ਕਰ ਲਿਆ। ਕਿਸ ਗੱਲ ਦਾ? ਵੀ ਗੁਰਬਾਣੀ ਦੀ ਸਹੁੰ ਖਾ ਰਿਹਾ, ਖੌਰੇ ਸੱਚ ਬੋਲਦਾ ਹੋ ਸਕਦਾ। ਪਰ ਬਾਣੀ 'ਚ ਵੀ ਲਿਖਿਆ, ਮਹਾਰਾਜ ਨੇ ਆਪ ਲਿਖਿਆ, ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ। ਉਹ ਤੁਸੀਂ ਰੱਬ ਨੂੰ ਵੀ ਖਿਲਾਉਣਾ ਜਾਣਦੇ ਹੋ? ਤੁਸੀਂ ਰੱਬ ਦਾ ਨਾਮ ਵੇਚ ਕੇ ਖਾ ਗਏ, ਤੁਸੀਂ ਝੂਠੀਆਂ ਸੌਹਾਂ ਗੁਰਬਾਣੀ ਦੀਆਂ ਖਾਧੀਆਂ, ਔਰ ਉਹਦਾ ਨਤੀਜਾ ਕੀ ਨਿਕਲਿਆ? ਦੋ ਹਜ਼ਾਰ ਸਤਾਰਾਂ 'ਚ ਖੂਨੀ ਹੱਥ ਪੰਜੇ ਦੀ ਸਰਕਾਰ ਆਈ। ਇਸ ਖੂਨੀ ਹੱਥ ਪੰਜੇ ਦੀ ਸਰਕਾਰ ਨੇ ਜੋ ਬਾਦਲ ਪਿਰਤ ਪਾ ਕੇ ਗਏ ਸੀ ਚਿੱਟੇ ਦੀ ਅਕਾਲੀ, ਉਹਨੂੰ ਦੁੱਗਣੀ ਰਫ਼ਤਾਰ ਦੇ ਨਾਲ ਹੋਰ ਵੇਚਿਆ। ਕੱਲਾ ਚਿੱਟਾ ਨਹੀਂ ਵੇਚਿਆ, ਕੱਲਾ ਚਿੱਟਾ ਵੇਚਿਆ ਹੁੰਦਾ ਗੱਲ ਵੱਖਰੀ। ਇਹਨਾਂ ਨੇ ਖੰਨੇ ਹਲਕੇ 'ਚ ਬਾਹੋ ਮਾਜਰੇ ਨਜਾਇਜ਼ ਸ਼ਰਾਬ ਦੀ ਫੈਕਟਰੀ ਵੀ ਨਾਲ ਲਾ ਲਈ। ਬੱਚਾ ਬੱਚਾ ਜਾਣਦਾ, ਕਿਹੜਾ ਕਿਹੜਾ ਜਾਣਦਾ ਨਜਾਇਜ਼ ਸ਼ਰਾਬ ਦੀ ਫੈਕਟਰੀ ਵਾਲੇ ਜੀ? ਹੱਥ ਖੜਾ ਕਰੋ, ਘਬਰਾਓ ਨਹੀਂ। ਦੱਸੋ ਜੀ। ਬੱਚਾ ਬੱਚਾ ਜਾਣਦਾ ਖੰਨੇ ਦਾ, ਬੱਚਾ ਬੱਚਾ ਜਾਣਦਾ ਇਸ ਏਰੀਏ ਦਾ ਕਿ ਨਜਾਇਜ਼ ਸ਼ਰਾਬ ਦੀ ਫੈਕਟਰੀ, ਉਹਦਾ ਬਿਜਲੀ ਦਾ ਮੀਟਰ ਕਾਂਗਰਸ ਦੇ ਚੌਵੀ ਘੰਟੇ ਇਹਨਾਂ ਦੀ ਗੱਡੀ 'ਚ ਬੈਠਣ ਵਾਲੇ ਇਹਨਾਂ ਦੇ ਦੋਸਤ ਦੇ ਪਿਓ ਦੇ ਨਾਂ ਤੇ ਮੀਟਰ ਲੱਗਿਆ ਹੋਇਆ, ਔਰ ਰੋਜ਼ ਹਜ਼ਾਰਾਂ ਲੀਟਰ ਗਲਤ ਦਾਰੂ, ਗੰਦੀ ਦਾਰੂ, ਜ਼ਹਿਰੀਲੀ ਦਾਰੂ ਇਹਨਾਂ ਨੇ ਘਰ ਘਰ 'ਚ ਵੇਚੀ। ਐਵੇਂ ਨਹੀਂ ਖੰਨੇ ਦੇ ਲੋਕਾਂ ਨੇ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਈ। ਇਹ ਕਿਸੇ ਗੱਲ ਪਿੱਛੇ ਜ਼ਮਾਨਤ ਜ਼ਬਤ ਹੋਈ ਹੈ? ਮੁੱਖ ਮੰਤਰੀ ਦਾ ਹੋਵੇ ਪੋਤਾ, ਔਰ ਲੋਕਾਂ ਨੇ ਪਲਕਾਂ ਤੇ ਦਿੱਤੀ ਹੋਵੇ ਜਗ੍ਹਾ ਕੇਰਾਂ ਵੀ ਕੋਈ ਨਹੀਂ, ਤੇਰੇ ਦਾਦੇ ਦੀ ਬਦੌਲਤ ਤੈਨੂੰ ਮੌਕਾ ਦਿੰਦੇ ਆ। ਤੇ ਤੂੰ ਕੀ ਕੀਤਾ? ਤੂੰ ਕੀ ਕੀਤਾ ਖੰਨੇ 'ਚ? ਤੂੰ ਖੰਨੇ 'ਚ ਨਜਾਇਜ਼ ਉੱਨੀ ਕਲੋਨੀਆਂ ਕੱਟੀਆਂ। ਤੂੰ ਕੀ ਕੀਤਾ? ਤੂੰ ਖੰਨੇ 'ਚ ਨਜਾਇਜ਼ ਕਲੋਨੀਆਂ ਕੱਟ ਕੇ ਆ ਜਿਹੜਾ ਸੌ ਕਰੋੜ ਰੁਪਈਆ ਅੰਮ੍ਰਿਤ ਸਕੀਮ 'ਚ ਸੀਵਰੇਜ ਦਾ ਪੈਸਾ ਆਇਆ ਸੀ, ਤੂੰ ਉਹ ਕਲੋਨੀਆਂ 'ਚ ਸੀਵਰੇਜ ਪਵਾਏ। ਤੂੰ ਕੀ ਕੀਤਾ? ਤੂੰ ਖੰਨੇ 'ਚ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾ ਕੇ ਘਰ ਘਰ ਤੱਕ ਦਾਰੂ ਪਹੁੰਚਾਈ। ਇਸੇ ਦਾ ਨਤੀਜਾ ਸੀ ਕਿ ਜਦੋਂ ਪੰਚਾਇਤਾਂ ਦੇ ਇਲੈਕਸ਼ਨ ਹੋਏ, ਸਾਰੀਆਂ ਪੰਚਾਇਤਾਂ ਚੋਂ ਹਾਰੇ ਇਹ, ਸਫਾਇਆ ਕਰਤਾ ਲੋਕਾਂ ਨੇ। ਫਿਰ ਮੈਨੇਜਮੈਂਟ ਦੀਆਂ ਇਲੈਕਸ਼ਨਾਂ ਲੜੀਆਂ, ਫਿਰ ਮੈਨੇਜਮੈਂਟ ਚੋਂ ਹਾਰੇ ਇਹ। ਫਿਰ ਸੰਸਕ੍ਰਿਤ ਕਾਲਜ ਦੀਆਂ ਇਲੈਕਸ਼ਨਾਂ ਲੜੀਆਂ, ਫਿਰ ਸੰਸਕ੍ਰਿਤ ਕਾਲਜ ਤੋਂ ਬੁਰੀ ਤਰ੍ਹਾਂ ਨਾਲ ਹਾਰੇ ਇਹ। ਹੁਣ ਤਿਆਰੀ ਰੱਖੋ, ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਆ ਗਈਆਂ, ਇਹਨਾਂ ਨੇ ਜ਼ਮਾਨਤ ਜ਼ਬਤ ਹੋਣੀ ਹੈ। ਤੁਹਾਨੂੰ ਅੱਜ ਗੱਲ ਦੱਸਤੀ, ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਤੋੜਨਾ। ਖੰਨੇ 'ਚ ਤੋੜਦੇ ਨੇ ਇਹ, ਇਹ ਖੰਨੇ ਚੋਂ ਤੋੜਦੇ ਨੇ। ਵਾਇਰਸ ਨੇ ਇਹ ਖੰਨੇ ਦੇ ਵਾਇਰਸ, ਜਿਹੜੇ ਖੰਨੇ ਨੂੰ ਚਿਮੜੇ ਹੋਏ ਨੇ। ਹੱਥ ਨਹੀਂ ਚੱਲਦੇ ਇਹਨਾਂ ਦੇ ਖੰਨੇ ਦੀ ਡਿਵੈਲਪਮੈਂਟ ਦੇ ਕਾਰਜ ਤੇ ਸਾਈਨ ਕਰਦੇ ਹੁੰਦੇ ਐ। ਆ ਬੈਠੇ ਨਹੀਂ ਈਓ ਸਾਹਿਬ, ਆ ਬੈਠੇ ਨੇ, ਪੁੱਛ ਲਓ। ਜੇ ਜੇ ਅਸੀਂ ਕਹੀਏ ਨਾ ਟੈਂਡਰ ਆ ਫਲਾਣੀ ਆ ਮੋਟਰ, ਆ ਬੈਠੇ ਨੇ ਐਮਸੀ ਸਾਹਿਬ, ਆ ਮੋਟਰ ਕਿਹੜੇ ਹਾਲੀ ਉਰੇ ਅਸੀਂ ਲਵਾਈ ਆ, ਪੁੱਛ ਕੇ ਦੇਖੋ ਕਿਵੇਂ ਕਿਹੜੇ ਕਿਹੜੇ ਤਰੀਕੇ ਨਾਲ ਕਿਵੇਂ ਕਿਵੇਂ ਪ੍ਰੈਸ਼ਰ ਪਾ ਕੇ ਕਹਿੰਦੇ ਮੋਟਰ ਹੀ ਨਹੀਂ ਲੱਗਣ ਦੇਣੀ। ਕਹਿੰਦੇ ਜੀ ਪੀਣ ਵਾਲੇ ਪਾਣੀ ਕੰਨੀ ਉਹ ਪਿਆ ਪੂਰਾ ਮਹੱਲਾ ਵਿਚਾਰਾ ਤਰਸਦਾ ਰਹਿ ਜਵੇ, ਪਰ ਅਸੀਂ ਮੋਟਰ ਨਹੀਂ ਲੱਗਣ ਦੇਣੀ, ਪਰ ਅਸੀਂ ਲਵਾ ਕੇ ਛੱਡੀ। ਕਹਿੰਦੇ ਪਾਰਕ ਨਹੀਂ ਬਣਾਉਣੇ। ਆ ਪ੍ਰੇਮ ਭੰਡਾਰੀ ਪਾਰਕ ਜਿੱਥੇ ਮਿਊਨਿਸਪੈਲਿਟੀ ਦਾ ਦਫ਼ਤਰ ਹੈ, ਉੱਥੇ ਕੋਈ ਝਾੜੂ ਮਾਰ ਨਹੀਂ ਸੀ ਗਿਆ ਦਫ਼ਤਰ ਦੇ ਵਿੱਚ। ਆ ਸਾਡਾ ਪਾਰਟੀ ਦਾ ਮੁੰਡਾ ਪੁਨੀਤ ਖੱਟਰ ਹੈ, ਉਹ ਵਿਚਾਰਾ ਆਪ ਨਾਲ ਸਫਾਈ ਕਰਮਚਾਰੀ ਲੈ ਕੇ ਜਾ ਕੇ ਸਫਾਈਆਂ ਕਰਾਉਂਦਾ ਉੱਥੇ। ਜੀਟੀ ਰੋਡ ਦਾ ਹਾਲ ਕੀ ਸੀ? ਕੱਲੇ ਕੱਲੇ ਚੌਂਕ ਦੇ ਵਿੱਚ, ਅਮਲੋਹ ਰੋਡ ਦਾ ਚੌਂਕ, ਲਲਹੇੜੀ ਰੋਡ ਦਾ ਚੌਂਕ, ਸਮਰਾਲਾ ਰੋਡ ਦਾ ਚੌਂਕ, ਮਲੇਰਕੋਟਲਾ ਰੋਡ ਦਾ ਚੌਂਕ, ਐਡੇ ਐਡੇ ਕੂੜੇ ਦੇ ਢੇਰ ਲਵਾ ਕੇ ਗੰਦਾਂ ਦੇ ਮੁਸਕ ਮਾਰਦੀ ਹੁੰਦੀ ਸੀ। ਮਤੇ ਪਾਏ ਹੋਏ ਸੀ ਜੀ ਕਮੇਟੀ 'ਚ ਮਤੇ। ਮਤਾ ਕਾਹਦਾ? ਕਿ ਸਾਨੂੰ ਕੰਧ ਕਰਾ ਕੇ ਉਰੇ ਕੂੜੇ ਦਾ ਢੇਰ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਇਹ ਮਤੇ ਪਾਏ ਸੀ।
ਤਾਂ ਮੈਂ ਸਾਰੇ ਤੁਹਾਡੇ ਮੀਡੀਆ ਕਰਮਚਾਰੀਆਂ ਸਾਰਿਆਂ ਦਾ ਧੰਨਵਾਦ ਕਰਦਾ, ਪ੍ਰਿੰਟਿੰਗ ਮੀਡੀਆ ਦਾ ਵੀ ਤੇ ਸਾਰੇ ਮੀਡੀਆ ਦਾ ਵੀ ਜਿਹੜੀ ਤੁਸੀਂ ਕਵਰੇਜ ਕਰ ਰਹੇ ਹੋ। ਉੱਤੋਂ ਬਾਰਿਸ਼ ਵੀ ਹੋ ਰਹੀ ਹੈ। ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੈ, ਮੈਨੂੰ ਅੱਜ ਪ੍ਰੋਗਰਾਮ ਮਿਲਿਆ ਸੀਗਾ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਅੱਛਾ ਹੋਣਾ ਚਾਹੀਦਾ। ਮੈਂ ਇਹਦੇ ਲਈ ਘੱਟੋ ਘੱਟ ਵੀਹ ਕੈਮਰੇ ਵੀ ਲਵਾਏ ਨੇ ਵਾਰਡ 'ਚ ਜੀ, ਵੀ ਜਿਹੜੇ ਮੇਰੇ ਵਾਰਡ ਦੇ ਵਿੱਚ ਨਸ਼ਾ ਬਿਲਕੁਲ ਮੁਕਤ ਹੋਵੇ। ਮੈਂ ਮੰਤਰੀ ਜੀ ਨੂੰ ਦੱਸਿਆ ਸੀਗਾ ਤੇ ਉਹਨਾਂ ਨੂੰ ਮੈਂ ਕਹਿ ਕੇ ਪੁਲਿਸ ਨਾਲ ਮਿਲ ਕੇ ਸਾਰੇ ਕੈਮਰੇ ਲਵਾਏ ਨੇ। ਤੇ ਦੂਸਰਾ ਜਿਹੜਾ ਅੱਜ ਪ੍ਰੋਗਰਾਮ ਹੋਇਆ, ਮੈਨੂੰ ਇਹ ਜਿਵੇਂ ਅੱਜ ਹੰਗਾਰਾ ਲੱਗਿਆ ਬੰਦਿਆਂ ਦਾ, ਜਿਵੇਂ ਜਿਵੇਂ ਮੈਂ ਸੁਨੇਹਾ ਲਾਇਆ ਸੀਗਾ, ਮੈਨੂੰ ਲੱਗਦਾ ਉਹ ਤੋਂ ਵੀ ਥੋੜ੍ਹਾ ਵੱਧ ਇਕੱਠ ਹੋਇਆ ਤੇ ਮੈਨੂੰ ਇਹਦੇ 'ਚ ਬਹੁਤ ਖੁਸ਼ੀ ਹੈ। ਤੇ ਜਿਹੜੀ ਮੇਰੀ ਮੇਨ ਮੰਗ ਸੀ, ਮਹੱਲੇ ਵਾਲਿਆਂ ਨੇ ਅੱਜ ਮੈਨੂੰ ਕਹੀ ਵੀ ਮੋਟਰ ਤਾਂ ਚੱਲ ਪਈ, ਹੁਣ ਸਾਡਾ ਪਾਰਕ ਵਧੀਆ ਬਣਾ ਦਿਓ, ਜਿਹੜੀ ਉਹ ਦਸ ਲੱਖ ਦੀ ਗ੍ਰਾਂਟ ਵੀ ਮੈਨੂੰ ਦੇ ਗਏ ਨੇ। ਉਹਨਾਂ ਨੇ ਅੱਜ ਮੇਰਾ ਦਿਲ ਜਿੱਤ ਲਿਆ। ਤੇ ਜਿਹੜੀ ਮੈਨੂੰ ਜੋ ਮੈਨੂੰ ਨਹੀਂ ਉਮੀਦ ਸੀਗੀ ਵੀ ਸ਼ਾਇਦ ਕਿਤੇ ਕਹਿ ਦੇਣ ਵੀ ਕੋਈ ਨਾ ਤੇਰਾ ਟੈਂਡਰ ਲਵਾ ਦਾਂਗੇ ਇਹਦਾ, ਪਰ ਉਹਨਾਂ ਨੇ ਜਿਹੜੀ ਸਿੱਧੀ ਉਹ ਗ੍ਰਾਂਟ ਦਿੱਤੀ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਇਸ ਗੱਲ ਤੇ। ਤੇ ਜੇ ਕੋਈ ਵੱਧ ਘੱਟ ਗੱਲ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਤੁਸੀਂ ਦੇਖੋ, ਇਹ ਬਰਸਾਤ ਦੇ ਮੌਸਮ 'ਚ ਵੀ ਕਿੰਨੀ ਪਿਆਰ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡੀ ਇਹ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ ਪੰਜਾਬ ਦੇ ਅੰਦਰ ਨਸ਼ੇ ਨੂੰ ਖਤਮ ਕਰਨ ਲਈ, ਜੋ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਹੈ। ਪੁਰਾਣੀਆਂ ਸਰਕਾਰਾਂ ਨੇ ਨਸ਼ਾ ਵੇਚਿਆ ਸੀ, ਨਸ਼ਾ ਮੁਕਾਉਣ ਲੱਗੇ ਹੋਏ ਆ। ਸੋ ਉਸ ਸੰਬੰਧ ਦੇ ਵਿੱਚ ਅੱਜ ਖੰਨੇ ਦੇ ਵਾਰਡ ਨੰਬਰ ਅੱਠ ਦੇ ਵਿੱਚ ਅਸੀਂ ਪਹੁੰਚੇ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਠਾਠਾ ਮਾਰਦਾ ਇਕੱਠ ਇਹ ਇਸ ਗੱਲ ਦਾ ਸਬੂਤ ਦਿੰਦਾ ਕਿ ਲੋਕ ਦਿਲੋਂ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰੋਂ ਇਹ ਜਿਹੜਾ ਨਸ਼ਾ ਇਹਦਾ ਖਾਤਮਾ ਹੋ ਜਾਵੇ ਔਰ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਬੱਚੇ ਨੇ ਜਿਹੜੇ ਉਹ ਇੱਕ ਚੰਗਾ ਜੀਵਨ, ਤੰਦਰੁਸਤ ਜੀਵਨ ਬਤੀਤ ਕਰਨ। ਉਹਦੇ ਲਈ ਸਰਕਾਰ ਹਰ ਸੰਭਵ ਕੋਸ਼ਿਸ਼ ਕਰਦੀ ਹੋਈ ਔਰ ਵੱਡੇ ਲੈਵਲ ਦੇ ਉੱਤੇ ਅਸੀਂ ਕਰਨ ਲੱਗੇ ਹੋਏ ਹਾਂ ਔਰ ਬਹੁਤ ਵੱਡੇ ਲੈਵਲ ਤੇ ਅਸੀਂ ਨਸ਼ੇ ਨੂੰ ਠੱਲ ਪਾ ਵੀ ਦਿੱਤੀ ਔਰ ਜਿਹੜੀ ਕਿਤੇ ਕੋਈ ਇੱਕਾ ਦੁੱਕੀ ਹੁਣ ਕਮੀ ਆ, ਅਸੀਂ ਉਹਨੂੰ ਵੀ ਖਤਮ ਕਰਨ ਲੱਗੇ ਹੋਏ ਹਾਂ ਔਰ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਸਾਡਾ ਪੰਜਾਬ ਹੈ ਉਹ ਇਹ ਨਸ਼ੇ ਤੋਂ ਮੁਕਤ ਹੋਊਗਾ।
ਸਰਕਾਰ ਵੱਲੋਂ ਜਿਹੜੀ ਡਿਫੈਂਸ ਕਮੇਟੀਆਂ ਦੀ ਪਹਿਲ ਵੀ ਕੀਤੀ ਗਈ ਹੈ, ਸੀਐਮ ਸਾਹਿਬ ਨੇ ਵੀ ਉਹਨਾਂ ਦਾ ਹੌਸਲਾ ਵਧਾਇਆ, ਉਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਰਹੇਗਾ ਜੀ?
ਡਿਫੈਂਸ ਕਮੇਟੀਆਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਜੀ, ਕਿਉਂਕਿ ਉਹਨਾਂ ਨੇ ਆਪਣੇ ਪਿੰਡਾਂ ਦੀ ਜਿਹੜੀ ਹੈ ਉਹ ਘੇਰੇਬੰਦੀ ਕੀਤੀ ਹੈ ਔਰ ਆਪਣੇ ਪਿੰਡਾਂ ਦੀ ਘੇਰੇਬੰਦੀ ਕਰਕੇ ਉਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚਦਾ ਸੀ ਜਾਂ ਬਾਹਰੋਂ ਆ ਕੇ ਨਸ਼ਾ ਬਾਹਰ ਆ ਕੇ ਵੇਚ ਕੇ ਜਾਂਦਾ ਸੀ ਜਾਂ ਕੋਈ ਪਿੰਡ ਦਾ ਕੋਈ ਵਿਚਾਰਾ ਬੱਚਾ ਜਿਹੜਾ ਨਸ਼ੇ ਦਾ ਆਦੀ ਹੋ ਗਿਆ ਸੀ, ਬਾਹਰੋਂ ਲੈ ਕੇ ਆਂਦਾ ਸੀ, ਉਹਨਾਂ ਨੇ ਉਹ ਸਾਰੀਆਂ ਸੂਹਾਂ ਕੱਢ ਕੇ ਸਰਕਾਰ ਨੂੰ ਦਿੱਤੀਆਂ ਨੇ। ਅਸੀਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਹੈ ਤੇ ਜਿਹੜੇ ਲੋਕ ਆ ਕੇ ਵੇਚਣ ਦੀ ਕੋਸ਼ਿਸ਼ ਕਰਦੇ ਸੀ, ਅਸੀਂ ਉਹ ਬੰਦੇ ਫੜ ਕੇ ਨੇ ਜਿਹੜੇ ਉਹਨਾਂ ਤੋਂ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਤੇ ਐਫ ਆਈ ਆਰ ਲੌਜ ਕਰਕੇ ਜੇਲ੍ਹ 'ਚ ਡੱਕੇ ਨੇ। ਸੋ ਇਹ ਇੱਕ ਐਸੀ ਇੱਕ ਅਲਾਮਤ ਹੈ, ਇਹਦੇ ਲਈ ਸਾਰੇ ਸਮਾਜ ਨੂੰ ਨਾਲ ਇਕੱਠੇ ਹੋ ਕੇ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ, ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ, ਈਵਨ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਸ ਕੰਮ 'ਚ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ। ਧੰਨਵਾਦ।